ਡੇਗਣਾ ਪਈਆਂ ਇੱਥੇ ਮੋਹਰਾ ਇੰਨਾ ਵੱਡਾ।
ਇਹਨੂੰ ਕੀ ਆਂਦੇ ਆ ਮਿਸਤਰੀ? Ventilator ਆਂਦੇ ਇਹਨੂੰ ਕਿ ਕੀ ਆਂਦੇ ਆ?
ਇਹ ਹੈਗਾ ventilator.
Ventilator. ਇਹ ਯਾਰ ਕੀ ਕੰਮ ਕਰਦਾ ਬਈ ਇਹ?
ਇਹ ਗਰਮੈਸ਼ ਕੱਢਦਾ ਸ਼ੈੱਡ ਦੇ ਵਿੱਚੋਂ।
ਗਰਮੈਸ਼ ਕੱਢਦਾ।
ਜਿਹੜੀ ਗਲਤੀ ਹੱਥ ਹੋਈ ਆ, ਕਿਹੜੀ ਚੱਕ ਲੈਣੀ ਹੋਣੀ?
ਲੈ ਵੀ ਕੁਲਵੀਰ ਮਿਸਤਰੀ ਤੋਂ ਆਪਾਂ ਕੰਮ ਕਰਵਾਇਆ ਵੈਂਟੀਲੇਟਰਾਂ ਦਾ, ਚਾਰ ਪੱਖੇ ਲਵਾਏ ਆ ਤੇ ਕੰਮ ਵੇਖੋ ਕਿੰਨਾ ਸਾਫ਼ ਤੇ ਸੁਥਰਾ ਤੇ ਸ਼ੁੱਧ ਆ।
ਫੁੱਲ ਗਰਮੀ।
ਗਰਮੀ ਤਾਂ ਫਿਰ ਅੰਤਾਂ ਦੀ ਸੀ। ਅੱਜ ਰੱਬਾਂ ਦਾ ਮੈਂ ਆ ਤੇ ਅਸੀਂ ਆਖਿਆ ਫਿਰ ਅਸੀਂ ਵੀ ਸਾਰੀ ਦਿਹਾੜੀ ਇੱਥੇ ਹੀ ਕੱਢਤੀ।
ਸਾਰੀ ਦਿਹਾੜੀ ਨਹੀਂ ਫਿਰ।
ਸਾਰੀ ਦਿਹਾੜੀ ਨਹੀਂ ਕੱਢੀ?
ਸਾਰੀ ਦਿਹਾੜੀ ਨਹੀਂ ਕੱਢੀ ਨਿਕਲੀ ਆਪਣੀ।
ਦੁਪਹਿਰਾ ਰੈਸਟ ਕਰ ਲਿਆ ਸੀਗਾ ਐ ਤਾਂ।
ਮੁੜ ਕੇ ਅਗਲਾ ਆਖੂ ਵੀ
ਚਾਰਾਂ ਪੱਖਿਆਂ ਤੇ ਸਾਰੀ ਦਿਹਾੜੀ ਲਾਤੀ।
ਸਾਰੀ ਦਿਹਾੜੀ ਲਾਉਂਦੇ ਤੇ ਇਹ ਮਿਸਤਰੀ ਕਿੱਥੋਂ ਪੂਰੀਆਂ ਪਾ ਦੂਗਾ।
ਇਹ ਵੀ ਗੱਲ ਠੀਕ ਆ। ਇਹ ਵੀ ਗੱਲ ਠੀਕ ਆ।
ਇਹ ਮੈਂ ਦੌੜਦਾ ਹੁਣ ਇਹ ਛੱਡ ਹੈ।